Punjab Diary ਦੇ।
ਕੋਈ ਵੀ ਕਿਸੇ ਕਿਸਮ ਦਾ ਵੀ ਇੱਕ ਰੁਪਈਆ ਵੀ ਟੈਸਟ ਦੇ ਨਾਂ ਤੇ, ਫ੍ਰੀ ਦੇ ਨਾਂ ਤੇ ਕੁਝ ਵੀ ਐਵੇਂ ਫਾਲਤੂ ਦਾ ਕੋਈ ਰਜਿਸਟ੍ਰੇਸ਼ਨ ਜੀ, ਕੁਛ ਆ ਜੀ, ਫ੍ਰੀ ਦਾ ਮਤਲਬ ਫ੍ਰੀ। ਇਹ ਟੈਸਟ ਦਾ ਸਮਾਂ ਜਿਹੜਾ ਜੀ ਉਹ ਸਿਰਫ ਸਿਰਫ ਅੱਧੇ ਘੰਟੇ ਦਾ ਟੈਸਟ ਆ, ਕੋਈ ਬਾਹਲਾ ਸਮਾਂ ਬੱਚੇ ਦਾ ਨਹੀਂ ਲਵਾਂਗੇ। ਇੱਕ ਟੈਸਟ ਦੀ ਟਾਈਮਿੰਗ ਹੈਗੀ ਹੈ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੀ, ਦਸ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦੀ। ਲੋਕ ਲੰਗਰ ਲਾਉਂਦੇ ਆ ਜੀ, ਮੇਰਾ ਮੰਨਣਾ, ਤੇ ਆਪਾਂ ਹਰ ਸਮੇਂ ਜਾ ਕੇ ਕੁਝ ਵੀ ਕਈ ਵਾਰੀ ਲੰਗਰ ਨਹੀਂ ਵੀ ਲਾ ਸਕਦੇ, ਜਾਂ ਲੋਕ ਏਡੇ ਵੱਡੇ ਵੱਡੇ ਦਾਨੀ ਸੱਜਣ ਇੰਨੇ ਇੰਨੇ ਵੱਡੇ ਪਏ ਆ ਕਿ ਕਿਸੇ ਦਾ ਮੁਕਾਬਲਾ ਅੱਜ ਤੱਕ ਕੀਤਾ ਨਹੀਂ ਚਾਹੀਦਾ ਜਾ ਸਕਦਾ, ਸਾਰੇ ਵੱਧ ਤੋਂ ਵੱਧ ਪਏ ਆ। ਬਟ ਪਰਮਾਤਮਾ ਨੇ ਸਾਨੂੰ ਇੱਕ ਐਜੂਕੇਸ਼ਨ ਦੀ ਫੀਲਡ ਬਖਸ਼ੀ ਹੈ। ਅਸੀਂ ਕਹਿੰਦੇ ਕਿ ਵੀ ਜਿਹੜੀ ਚੀਜ਼ ਸਾਡੇ ਹੱਥ ਦੇ ਵਿੱਚ ਹੈ, ਐਟਲੀਸਟ ਉਹ ਤਾਂ ਕਰ ਸਕੀਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਕੱਲ੍ਹ ਆਈਲੈਟਸ ਤੇ ਪੀਟੀਈ ਦਾ ਜ਼ਮਾਨਾ ਹੈ ਤੇ Faridkot ਦੇ ਵਿੱਚ ਆਈਲੈਟਸ ਤੇ ਪੀਟੀਈ ਕਰਾਉਣ ਵਾਲੇ ਇੱਕ ਰਖੇਜਾ ਓਵਰਸੀਜ਼ ਨੇ ਨਵਾਂ ਪਟਾਕਾ ਪਾ ਦਿੱਤਾ ਹੈ, ਧਮਾਕਾ ਕਰ ਦਿੱਤਾ ਹੈ ਤੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਦੋ ਅਪ੍ਰੈਲ ਨੂੰ ਇੱਕ ਅਜਿਹਾ ਟੈਸਟ ਲੈਣਗੇ ਜਿਹੜਾ ਬਹੁਤ ਹੀ ਸੌਖਾ ਹੋਵੇਗਾ ਤੇ ਪਲੱਸ ਟੂ ਦੇ ਸਿਲੇਬਸ ਵਿੱਚੋਂ ਹੋਵੇਗਾ। ਅਜਿਹਾ ਟੈਸਟ ਲੈਣਗੇ ਤੇ ਉਸ ਟੈਸਟ ਵਿੱਚ ਜਿਹੜੇ ਅੱਸੀ ਫੀਸਦੀ ਅੰਕ ਪ੍ਰਾਪਤ ਕਰ ਜਾਣਗੇ ਵਿਦਿਆਰਥੀ, ਉਹਨਾਂ ਨੂੰ ਉਹ ਪੀਟੀਈ ਤੇ ਆਈਲੈਟਸ ਮੁਫਤ ਦੇ ਵਿੱਚ ਕਰਾਉਣਗੇ, ਯਾਨੀ ਕੋਈ ਪੈਸਾ ਨਾ ਰਜਿਸਟ੍ਰੇਸ਼ਨ ਨਾ ਕੋਈ ਹੋਰ ਛੁਪਿਆ ਖਰਚਾ ਉਹਨਾਂ ਤੋਂ ਲਿਆ ਜਾਣਾ। ਇਹ ਪੁੱਛੇ ਜਾਣ ਤੇ ਕਿ ਉਹ ਆਪਣੇ ਪੱਲਿਓਂ ਖਰਚਾ ਕਰਕੇ ਕਿਉਂ ਇਹ ਮੁਫਤ ਦੇ ਵਿੱਚ ਸਿੱਖਿਆ ਦੇਣੀ ਚਾਹੁੰਦੇ ਆ, ਤਾਂ ਉਹਨਾਂ ਦਾ ਜਵਾਬ ਬੜਾ ਸਾਫ਼ ਸੁਥਰਾ ਤੇ ਸੱਚਾ ਸੁੱਚਾ ਸੀਗਾ ਕਿ ਲੋਕ ਜਿਸ ਕੋਲੇ ਜੋ ਵੀ ਹੁੰਦਾ ਉਹ ਲੰਗਰ ਲਾਉਂਦਾ, ਲੋਕਾਂ ਨੂੰ ਵੰਡਦਾ, ਤੇ ਸਾਡੇ ਕੋਲੇ ਐਜੂਕੇਸ਼ਨ ਆ, ਸਿੱਖਿਆ, ਤੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਇਹ ਹੀ ਵੰਡੀ ਜਾਵੇ। ਤੇ ਇਹ ਵੰਡਣ ਲਈ ਅਸੀਂ ਇਹ ਦੂਸਰੀ ਵਾਰ ਉਪਰਾਲਾ ਕੀਤਾ। ਪਿਛਲੇ ਸਾਲ ਵੀ ਕੀਤਾ ਸੀ। ਉਹਨਾਂ ਕਿਹਾ ਕਿ ਪਿਛਲੇ ਸਾਲ ਤਿੰਨ ਸੌ ਦੇ ਕਰੀਬ ਉਹਨਾਂ ਕੋਲੇ ਵਿਦਿਆਰਥੀ ਆਏ ਸੀ ਤੇ ਇਸ ਵਾਰੀ ਵੀ ਉਹਨਾਂ ਕੋਲੇ ਵਿਦਿਆਰਥੀ ਆ ਰਹੇ ਆ, ਫੋਨ ਆ ਰਹੇ ਆ, ਜਿਹੜੇ ਰਹਿ ਗਏ ਸੀ ਉਹ ਕਹਿ ਰਹੇ ਆ ਕਿ ਉਹਨਾਂ ਦਾ ਟੈਸਟ ਲੈ ਕੇ ਉਹਨਾਂ ਨੂੰ ਇਸ ਸਹੂਲਤ ਦਾ ਫਾਇਦਾ ਦਿੱਤਾ ਜਾਵੇ। ਤੇ ਹੁਣ ਇਹ ਦੋ ਅਪ੍ਰੈਲ ਨੂੰ ਟੈਸਟ ਰੱਖਿਆ ਗਿਆ ਹੈ, ਅੱਧੇ ਅੱਧੇ ਘੰਟੇ ਦਾ ਟੈਸਟ ਹੋਵੇਗਾ। ਇਹ ਰਖੇਜਾ ਓਵਰਸੀਜ਼ Faridkot ਦੇ ਠਾਕਰ ਦੁਆਰੇ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਨਜ਼ਦੀਕ ਆ। ਉੱਥੇ ਤੁਸੀਂ ਦੋ ਬੈਚਾਂ ਦੇ ਵਿੱਚ ਇੱਥੇ ਇਹ ਟੈਸਟ ਦੇ ਸਕਦੇ ਹੋ ਤੇ ਜਿਹੜੇ ਟੈਸਟ ਪਾਸ ਕਰ ਜਾਣਗੇ ਉਹਨਾਂ ਨੂੰ ਮੁਫਤ ਦੇ ਵਿੱਚ ਪੜ੍ਹਾਇਆ ਜਾਣਾ ਤੇ ਜਿਹੜੇ ਇਸ ਤੋਂ ਘੱਟ ਨੰਬਰ ਪ੍ਰਾਪਤ ਕਰਨਗੇ ਉਹਨਾਂ ਤੋਂ ਬਹੁਤ ਨਿਗੂਣੀ ਘੱਟ ਫੀਸ ਲਈ ਜਾਵੇਗੀ।
ਆਪਾਂ ਹਾਲੀ ਸਾਹਿਬ ਇਵੈਂਟ ਕਰਨ ਜਾ ਰਹੇ ਹਾਂ ਦੋ ਅਪ੍ਰੈਲ ਨੂੰ, ਇੱਕ ਸਕਾਲਰਸ਼ਿਪ ਟੈਸਟ ਲੈ ਕੇ ਆ ਰਹੇ ਹਾਂ ਆਪਾਂ। ਇਹ ਟੈਸਟ ਆਪਾਂ ਪਿਛਲੀ ਵਾਰ ਵੀ ਕਰਾਇਆ ਸੀਗਾ, ਜਿਹਦੇ ਵਿੱਚ ਤਿੰਨ ਸੌ ਤੋਂ ਅਰਾਊਂਡ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ, ਤੇ ਉਹੀ ਟੈਸਟ ਆਪਾਂ ਦੁਬਾਰਾ ਲੈ ਕੇ ਆ ਰਹੇ ਹਾਂ। ਫਿਰ ਉਹਦਾ ਬੈਨੀਫਿਟਸ ਕੀ ਹੈ? ਉਹਦੇ ਬੈਨੀਫਿਟਸ ਨੇ ਜੀ, ਤੁਹਾਨੂੰ ਅਗਰ ਅੱਸੀ ਪਰਸੈਂਟ ਨੰਬਰ ਉਸ ਗ੍ਰਾਮਰ ਦੇ ਵਿੱਚੋਂ, ਟੈਸਟ ਦੇ ਵਿੱਚੋਂ ਤੁਸੀਂ ਲੈਂਦੇ ਹੋ, ਗ੍ਰਾਮਰ ਬੇਸਡ ਟੈਸਟ ਹੋਊਗਾ, ਉਹਦੇ ਵਿੱਚੋਂ ਅਗਰ ਤੁਸੀਂ ਅੱਸੀ ਪਰਸੈਂਟ ਲੈ ਲੈਂਦੇ ਹੋ ਨੰਬਰ, ਤਾਂ ਤੁਹਾਨੂੰ ਬਿਲਕੁਲ ਫ੍ਰੀ ਆਈਲੈਟਸ ਤੇ ਪੀਟੀਈ ਕਰਨ ਦਾ ਮੌਕਾ ਦਿੱਤਾ ਜਾਊਗਾ ਸਾਡੇ ਵੱਲੋਂ। ਤੁਸੀਂ ਕੋਈ ਵੀ ਪੈਸੇ ਨਹੀਂ ਦੇਣੇ, ਕੋਈ ਇਹ ਟੈਸਟ ਦੇ ਵੀ ਇੱਕ ਰੁਪਈਆ ਵੀ ਨਹੀਂ ਦੇਣਾ। ਈਵਨ ਕਿ ਤੁਸੀਂ ਅਗਰ ਖਾਲੀ ਹੱਥ ਵੀ ਟੈਸਟ ਦੇਣ ਆ ਜਾਂਦੇ ਹੋ, ਇੱਥੋਂ ਕਾਪੀ ਪੈਨ ਜੋ ਵੀ ਹੋਊਗਾ, ਮਟੀਰੀਅਲ ਸਾਰਾ ਕੁਝ ਫ੍ਰੀ ਆਫ ਕਾਸਟ ਉਹ ਵੀ ਦਿੱਤਾ ਜਾਊਗਾ ਤੁਹਾਨੂੰ, ਉਹਦੇ ਵੀ ਕੋਈ ਪੈਸੇ ਨਹੀਂ ਲਿੱਤੇ ਜਾਣਗੇ ਸਾਡੇ ਕੋਲ।
ਆਮ ਤੌਰ ਤੇ ਛੁਪੇ ਖਰਚੇ ਬੜੇ ਹੁੰਦੇ ਆ, ਰਜਿਸਟ੍ਰੇਸ਼ਨ ਦੇ ਹੋ ਗਏ, ਹੋਰ ਹੋ ਗਏ, ਉਹਦੇ ਲਈ?
ਉਹੀ ਇਸੇ ਲਈ ਮੈਂ ਪਹਿਲਾਂ ਹੀ ਗੱਲ ਕਰਤੀ ਜੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਕਿ ਵੀ ਇੱਕ ਰੁਪਈਆ ਵੀ ਕੋਈ ਵੀ ਚਾਰਜ ਇਸ ਦਾ ਨਹੀਂ ਲਿੱਤਾ ਜਾਊਗਾ, ਕਿ ਵੀ ਕੋਈ ਟੈਸਟ ਦੇ ਬਹਾਨੇ ਵੀ ਕੋਈ ਚਾਰਜ ਨਹੀਂ ਦਿੱਤਾ ਜਾਊਗਾ। ਇੱਥੋਂ ਤੱਕ ਕਿ ਕੋਈ ਕਾਪੀ ਪੈਨ ਤੱਕ ਵੀ ਲੱਗੂਗਾ, ਉਹ ਵੀ ਫ੍ਰੀ ਆਫ ਕਾਸਟ ਦੇਵਾਂਗੇ। ਤੇ ਅੱਸੀ ਪਰਸੈਂਟ ਨੰਬਰ ਲੈਣ ਵਾਲੇ ਬੱਚੇ ਨੂੰ ਅਸੀਂ ਫ੍ਰੀ ਆਫ ਕਾਸਟ ਆਈਲੈਟਸ ਤੇ ਪੀਟੀਈ ਕਰਾਵਾਂਗੇ। ਦੋ ਤੋਂ ਤਿੰਨ ਮਹੀਨੇ ਲੱਗ ਜਾਣ ਚਾਹੇ ਬੱਚੇ ਨੂੰ, ਵੈਸੇ ਤਾਂ ਹੁਣ ਤੱਕ ਦਾ ਸਾਡਾ ਟਾਰਗੇਟ ਆ ਅਸੀਂ ਇੱਕ ਮਹੀਨਾ, ਹੱਦ ਦੋ ਮਹੀਨੇ ਤੱਕ ਬੱਚੇ ਨੂੰ ਵੈਲ ਐਂਡ ਟ੍ਰੇਨ ਕਰਕੇ ਪ੍ਰੋਪਰ ਤਾਂ ਵਧੀਆ ਸਕੋਰ ਤੇ ਉਹਨੂੰ ਡਿਜ਼ਾਇਰ ਤੇ ਉਹਦੇ ਬੈਂਡ ਸਕੋਰ ਤੇ ਅਸੀਂ ਉਹਨੂੰ ਪਹੁੰਚਾ ਦਈਦਾ।
ਜਿਹਦੇ ਨਹੀਂ ਆਉਂਦੇ ਅੱਸੀ ਪਰਸੈਂਟ?
ਜਿਹਦੇ ਅੱਸੀ ਪਰਸੈਂਟ ਨਹੀਂ ਆਉਣਗੇ, ਉਹਨਾਂ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਬੱਚਾ ਪੰਜਾਹ ਪਰਸੈਂਟ ਵੀ ਨੰਬਰ ਲੈ ਜਾਂਦਾ। ਇੱਥੋਂ ਤੱਕ ਕਿ ਅਲੀ ਸਾਹਿਬ, ਤੁਸੀਂ ਇਹ ਦੇਖ ਲਓ ਕਿ ਵੀ ਬੱਚੇ ਦਾ ਅਗਰ ਇੰਨੀ ਦੂਰੋਂ ਚੱਲ ਕੇ ਬੱਚਾ ਸਾਡੇ ਕੋਲ ਸੈਂਟਰ ਤੇ ਆਊਗਾ, ਪੇਪਰ ਦੇਣ ਵਾਸਤੇ ਆ ਰਿਹਾ ਜਿਹੜਾ, ਉਹਦੇ ਪੰਜਾਹ ਪਰਸੈਂਟ ਵੀ ਨੰਬਰ ਰਹਿ ਜਾਂਦੇ ਆ, ਸੱਠ ਪਰਸੈਂਟ ਵੀ ਲੈ ਜਾਂਦੇ। ਮੈਨੂੰ ਨਹੀਂ ਲੱਗਦਾ ਕੋਈ ਵੀ ਬੱਚਾ ਪੰਜਾਹ ਤੋਂ ਘੱਟ ਲਊਗਾ, ਕਿਉਂਕਿ ਗ੍ਰਾਮਰ ਬੇਸਡ ਟੈਸਟ ਹੈ, ਕੋਈ ਇਹ ਨਹੀਂਗਾ ਕਿ ਵੀ ਕੁਝ ਔਖਾ ਐਵੇਂ ਪਾ ਦਾਂਗੇ ਜਾਂ ਕੁਛ ਹੈ। ਹੁਣ ਤੱਕ ਦਾ ਜੋ ਵੀ ਬੱਚੇ ਨੇ ਪੜ੍ਹਿਆ ਕੀਤਾ, ਸਭ ਕੁਝ ਉਹੀ ਟੈਸਟ 'ਚ ਹੋਊਗਾ ਸਿਰਫ ਔਰ ਸਿਰਫ।
ਐਡਰੈਸ ਕੀ ਰੱਖਿਆ ਗਿਆ, ਕਿੱਥੇ ਹੋਣ ਲੱਗਾ ਟੈਸਟ?
ਇਹ ਟੈਸਟ ਆਪਣੇ ਇੰਸਟੀਚਿਊਟ ਦੇ ਵਿੱਚ ਹੀ ਰੱਖਿਆ ਗਿਆ ਜੀ, ਨੀਅਰ ਬੱਸ ਸਟੈਂਡ, ਓਪੋਜ਼ਿਟ ਠਾਕੁਰਦੁਆਰਾ ਮੰਦਿਰ, ਰਖੇਜਾ ਓਵਰਸੀਜ਼ ਇੰਸਟੀਚਿਊਟ ਹੈ ਜੀ ਆਪਣਾ, Faridkot ਦੇ ਵਿੱਚ ਹੈ। ਇੱਥੇ ਹੀ ਹੋਊਗਾ ਆਪਣੇ ਟੈਸਟ ਹੋਊਗਾ।
ਕਿੰਨੇ ਸਮੇਂ ਲਈ ਰੱਖਿਆ?
ਇਹ ਟੈਸਟ ਦਾ ਸਮਾਂ ਜਿਹੜਾ ਜੀ ਉਹ ਸਿਰਫ ਸਿਰਫ ਅੱਧੇ ਘੰਟੇ ਦਾ ਟੈਸਟ ਹੈ, ਕੋਈ ਬਾਹਲਾ ਸਮਾਂ ਬੱਚੇ ਦਾ ਨਹੀਂ ਲਵਾਂਗੇ। ਇੱਕ ਟੈਸਟ ਦੀ ਟਾਈਮਿੰਗ ਹੈਗੀ ਹੈ ਸਾਢੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੀ, ਦਸ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦੀ। ਤੁਸੀਂ ਜਿਹੜਾ ਵੀ ਟਾਈਮਿੰਗ ਤੁਹਾਨੂੰ ਸੂਟੇਬਲ ਹੈ, ਤੁਸੀਂ ਉਹਦੀ ਰਜਿਸਟ੍ਰੇਸ਼ਨ ਸਾਡੇ ਕੋਲ ਆ ਕੇ ਕਰਵਾ ਸਕਦੇ ਹੋ, ਸਾਡੇ ਫੋਨ ਤੇ ਕਰਵਾ ਸਕਦੇ ਹੋ। ਕੋਈ ਵੀ ਡਾਊਟ ਹੈ, ਚਾਹੇ ਫੋਨ ਤੇ ਪੁੱਛੋ, ਨੰਬਰ ਜਿਹੜਾ ਉਹ ਦੇ ਦਿੱਤਾ ਜਾਊਗਾ ਨੀਚੇ, ਤੇ ਉਸ ਤੇ ਕਾਲ ਕਰਕੇ ਤੁਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਸਕਦੇ ਹੋ ਦੋ ਅਪ੍ਰੈਲ ਤੋਂ, ਤੇ ਇੱਕ ਅਪ੍ਰੈਲ ਨੂੰ ਇਹ ਜਿਹੜੀ ਰਜਿਸਟ੍ਰੇਸ਼ਨ ਹੈ ਸਾਡੀ ਉਹ ਬੰਦ ਹੋ ਜੂਗੀ। ਇਸ ਲਈ ਇੱਕ ਅਪ੍ਰੈਲ ਜਿਹੜੀ ਹੈ ਉਹ ਲਾਸਟ ਡੇਟ ਹੈ ਰਜਿਸਟ੍ਰੇਸ਼ਨ ਦੀ, ਉਹ ਵੀ ਛੇ ਵਜੇ ਤੱਕ। ਛੇ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਦੀ ਰਜਿਸਟ੍ਰੇਸ਼ਨ ਕਰਵਾਉਣੀ ਹੈ। ਦੋ ਅਪ੍ਰੈਲ ਨੂੰ ਇਹ ਟੈਸਟ ਸ਼ੁਰੂ ਹੋਊਗਾ। ਟਾਈਮ ਫਿਰ ਨੋਟ ਕਰ ਲਓ ਜੀ, ਇੱਕ ਟਾਈਮ ਹੋਊਗਾ ਜੀ ਸਾਢੇ ਨੌ ਤੋਂ ਲੈ ਕੇ ਦਸ ਵਜੇ ਤੱਕ, ਇੱਕ ਦਸ ਤੋਂ ਲੈ ਕੇ ਸਾਢੇ ਦਸ ਤੱਕ। ਅੱਧੇ ਘੰਟੇ ਦਾ ਟੈਸਟ ਹੋਊਗਾ ਸਿਰਫ ਔਰ ਸਿਰਫ।
ਫਾਇਦਾ ਕੀ ਹੋਣ ਵਾਲਾ ਇੰਸਟੀਚਿਊਟ ਨੂੰ ਉਹਦੇ 'ਚ?
ਫਾਇਦਾ ਇੰਸਟੀਚਿਊਟ ਨੂੰ ਹਰ ਟਾਈਮ ਜੇ ਹਰ ਸਾਲ ਦੇ ਵਿੱਚ ਆਪਾਂ ਪੈਸੇ ਕਮਾਉਂਦੇ ਆ, ਸਾਰੇ ਬੱਚਿਆਂ ਤੋਂ ਪੈਸੇ ਲੈਂਦੇ ਆ, ਹਨਾ, ਤੇ ਹੁਣ ਹਰ ਵਾਰੀ ਜੇ ਫਾਇਦਾ ਹੀ ਫਾਇਦਾ ਇਕੱਲਾ ਕਰੀ ਜਾਵਾਂਗੇ ਤਾਂ ਕੁਝ ਬੈਨੀਫਿਟ ਬੱਚਿਆਂ ਨੂੰ ਵੀ ਦੇਣੇ ਚਾਹੀਦੇ, ਉਹਨਾਂ ਦੇ ਪੇਰੈਂਟਸ ਨੂੰ ਵੀ ਦੇਣੇ ਚਾਹੀਦੇ। ਇਹ ਟੈਸਟ ਦਾ ਫਾਇਦਾ ਕੀ ਹੈ, ਮੈਂ ਸਾਰਿਆਂ ਨਾਲੋਂ ਵੱਡੀ ਗੱਲ ਦੱਸਦਾ। ਇਹ ਟੈਸਟ ਦਾ ਫਾਇਦਾ ਹੁਣ ਤੱਕ ਜਿਹੜੇ ਵੀ ਪਿਛਲੇ ਬੱਚਿਆਂ ਨੇ ਦਿੱਤਾ, ਉਹਨਾਂ ਦੇ ਮਾਪਿਆਂ ਦਾ ਰਿਵਿਊ ਸਾਨੂੰ ਮਿਲਿਆ, ਬੱਚਿਆਂ ਦਾ ਰਿਵਿਊ ਮਿਲਿਆ। ਮੰਨ ਕੇ ਚੱਲੋ ਕੋਈ ਵੀ ਬੱਚਾ ਇੱਥੇ ਪਾਸ ਵੀ ਨਹੀਂ ਹੋਇਆ, ਚਲੋ ਮੈਂ ਕਹਿੰਦਾ ਕਿ ਵੀ ਕੋਈ ਬਹੁਤ ਸਾਰੇ ਬੱਚੇ ਵਿੱਚ ਰਹਿ ਵੀ ਜਾਂਦੇ ਆ ਜਿਵੇਂ ਵੀ, ਹਨਾ, ਉਹਦੇ ਲਈ ਇਹ ਜਿਹੜਾ ਟੈਸਟ ਉਹ ਇੱਕ ਫਸਟ ਐਕਸਪੀਰੀਅੰਸ ਆਉਂਦਾ ਕਿ ਮੰਨ ਕੇ ਚੱਲੋ ਤੁਹਾਡੇ ਬੱਚੇ ਨੂੰ ਸਭ ਕੁਝ ਆਉਂਦਾ ਹੈ, ਉਹ ਇੱਕ ਨਵੀਂ ਜਗ੍ਹਾ ਤੇ ਜਾਂਦਾ, ਜਿਵੇਂ ਕਿ ਆਪਾਂ ਕਹਿੰਦੇ ਵੀ ਸਰਕਾਰ ਜੌਬਸ ਕੱਢਦੀਆਂ ਇੱਥੇ ਵੀ ਕਾਫੀ ਹੈ ਨਾ, ਤਾਂ ਉਹ ਜੌਬ ਜਿਹੜੀਆਂ ਕੱਢਦੀਆਂ, ਉੱਥੇ ਬੱਚੇ ਨੂੰ ਸਾਰਾ ਕੁਝ ਆਉਂਦਾ ਹੁੰਦਾ, ਉਹ ਬੱਚਾ ਚੱਲ ਜਾਂਦਾ ਤੇ ਘਬਰਾ ਜਾਂਦਾ। ਆਈਲੈਟਸ ਕਰਨ ਜਾਂਦਾ, ਪੀਟੀਈ ਕਰਦਾ, ਇੱਥੇ ਪਹਿਲੀ ਵਾਰ ਸੈਂਟਰ ਦੇ ਵਿੱਚ ਪੇਪਰ ਦੇਣ ਜਾਂਦਾ, ਤਾਂ ਜਦੋਂ ਪੇਪਰ ਦਿੰਦਾ ਉਦੋਂ ਉਹ ਬੱਚਾ ਉੱਥੇ ਜਾ ਕੇ ਘਬਰਾ ਜਾਂਦਾ। ਆਉਂਦਾ ਉਹਨੂੰ ਸਾਰਾ ਕੁਝ ਹੁੰਦਾ, ਬਟ ਉਹਦਾ ਕਦੇ ਉਹ ਇਸ ਚੀਜ਼ ਚੋਂ ਲੰਘਿਆ ਹੀ ਨਹੀਂ, ਕਦੇ ਉਹ ਓਪਰੀ ਜਗ੍ਹਾ ਤੇ ਗਿਆ ਹੀ ਨਹੀਂ, ਕਦੇ ਉਹ ਉਹਨੇ ਜਾ ਕੇ ਕੋਈ ਟੈਸਟ ਅਟੈਂਪਟ ਕੀਤਾ ਹੀ ਨਹੀਂ। ਅਗਰ ਉਹ ਐਕਸਪੀਰੀਅੰਸ ਸਾਰਿਆਂ ਨਾਲੋਂ ਵੱਡਾ ਐਕਸਪੀਰੀਅੰਸ ਹੈ ਹੁਣ ਤੱਕ ਦਾ। ਤੁਸੀਂ ਆਓ, ਟੈਸਟ ਦੇ ਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਤੁਹਾਡਾ ਕੌਨਫੀਡੈਂਸ ਬੂਸਟ ਹੋਊਗਾ, ਤੁਹਾਡਾ ਮਤਲਬ ਤੁਹਾਡੇ ਬੱਚੇ ਨੂੰ ਇੰਨਾ ਕੁ ਵਧੀਆ ਲੱਗੂਗਾ, ਤੁਹਾਨੂੰ ਇੰਨਾ ਵਧੀਆ ਲੱਗੂਗਾ ਟੈਸਟ ਦੇ ਕੇ ਕਿ ਤੁਹਾਡਾ ਗਾਂਹ ਤੋਂ ਕਦੇ ਟੈਸਟ ਦੇਣ ਜਾਓਗੇ ਨਾ ਤੇ ਡਰੋਗੇ ਨਹੀਂ ਜ਼ਿੰਦਗੀ ਦੇ ਵਿੱਚ।
ਪੱਲਿਓਂ ਪੈਸੇ ਖਰਚ ਕੇ ਟੈਸਟ ਲੈਣਾ ਤੇ ਫਿਰ ਫ੍ਰੀ ਪੜ੍ਹਾਉਣਾ, ਇਹ ਕੀ ਹੈ?
ਲੋਕ ਲੰਗਰ ਲਾਉਂਦੇ ਆ ਜੀ, ਮੇਰਾ ਮੰਨਣਾ, ਤੇ ਆਪਾਂ ਹਰ ਸਮੇਂ ਜਾ ਕੇ ਕੁਝ ਵੀ ਕਈ ਵਾਰੀ ਲੰਗਰ ਨਹੀਂ ਵੀ ਲਾ ਸਕਦੇ, ਜਾਂ ਲੋਕ ਏਡੇ ਵੱਡੇ ਵੱਡੇ ਦਾਨੀ ਸੱਜਣ ਇੰਨੇ ਇੰਨੇ ਵੱਡੇ ਪਏ ਆ ਕਿ ਕਿਸੇ ਦਾ ਮੁਕਾਬਲਾ ਅੱਜ ਤੱਕ ਕੀਤਾ ਨਹੀਂ ਚਾਹੀਦਾ ਜਾ ਸਕਦਾ, ਸਾਰੇ ਵੱਧ ਤੋਂ ਵੱਧ ਪਏ ਆ। ਬਟ ਪਰਮਾਤਮਾ ਨੇ ਸਾਨੂੰ ਇੱਕ ਐਜੂਕੇਸ਼ਨ ਦੀ ਫੀਲਡ ਬਖਸ਼ੀ ਹੈ। ਅਸੀਂ ਕਹਿੰਦੇ ਕਿ ਵੀ ਜਿਹੜੀ ਚੀਜ਼ ਸਾਡੇ ਹੱਥ ਦੇ ਵਿੱਚ ਹੈ, ਐਟਲੀਸਟ ਉਹ ਤਾਂ ਕਰ ਸਕੀਏ। ਅਸੀਂ ਇਸ ਲਈ ਆਪਣੇ ਵੱਲੋਂ ਇੱਕ ਐਫਰਟਸ ਲਗਾ ਰਹੇ ਹਾਂ ਕਿ ਵੀ ਹਰ ਬੱਚੇ ਨੂੰ, ਕਿਸੇ ਨਾ ਕਿਸੇ ਕੋਈ ਗਰੀਬ ਪਰਿਵਾਰ ਦਾ ਬੱਚਾ ਹੈ, ਇੰਟੈਲੀਜੈਂਟ ਬੱਚੇ ਹੈ ਬਹੁਤ ਸਾਰੇ, ਸਾਰੇ ਵੈਸੇ ਤਾਂ ਅੱਜ ਕੱਲ੍ਹ ਇੰਟੈਲੀਜੈਂਟ ਹੈ ਜੀ, ਸਾਰੇ ਵੱਧ ਚੜ੍ਹ ਕੇ ਇੱਕ ਦੂਜੇ ਤੋਂ ਨੇ, ਕੰਪੀਟੀਸ਼ਨ ਦਾ ਜ਼ਮਾਨਾ, ਸਾਰੇ ਇੱਕ ਦੂਜੇ ਤੋਂ ਵੱਧ ਕੇ ਨੇ। ਤਾਂ ਅਸੀਂ ਉਹ ਉਪਰਾਲਾ ਕਰ ਰਹੇ ਹਾਂ ਛੋਟਾ ਜਿਹਾ ਕਿ ਵੀ ਕਿਸੇ ਨਾ ਕਿਸੇ ਦਾ ਸਾਡੇ ਜ਼ਰੀਏ ਕਿਸੇ ਦਾ ਕਿਸੇ ਦਾ ਫਾਇਦਾ ਹੋ ਸਕੇ, ਨਾਲੇ ਉਹ ਬੱਚਾ ਅੱਗੇ ਦੀ ਅੱਗੇ ਰੈਫਰੈਂਸ ਦੇ ਕੇ ਸਾਡੇ ਨਾਲ ਸਾਰੀ ਉਮਰ ਲਈ ਜੁੜਿਆ ਰਹਿੰਦਾ।
ਜਿਹੜੇ ਉਹਨਾਂ ਦੇ ਮਾਂ ਪਿਓ ਆਉਣਗੇ ਪੇਪਰ ਦੇਣ ਨਾਲ ਬੱਚਿਆਂ ਦੇ ਆ ਜਾਂਦੇ ਆ,
ਉਹਨਾਂ ਲਈ ਵੀ ਚਾਹ ਪਾਣੀ ਦਾ ਖਾਸ ਪ੍ਰਬੰਧ ਕੀਤਾ ਜਾਊਗਾ ਜੀ, ਇੱਥੇ ਕੋਈ ਦਿੱਕਤ ਨਹੀਂ ਗੀ। ਉਹਨਾਂ ਨੂੰ ਵੀ ਇੱਕ ਵਧੀਆ ਪਲੇਸ ਤੇ ਸੀਟਿੰਗ ਦਿੱਤੀ ਜਾਊਗੀ, ਤਾਂ ਕਰਕੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਤਾਂ ਉਹਨਾਂ ਲਈ ਹਾਂਜੀ, ਉਹ ਸਾਰਾ ਦਾ ਸਾਰਾ ਖਰਚਾ ਇੰਸਟੀਚਿਊਟ ਦਾ, ਬਿਲਕੁਲ ਹੀ।
ਉਹ ਸਾਰਾ ਖਰਚਾ ਇੰਸਟੀਚਿਊਟ ਦਾ?
ਕੋਈ ਵੀ ਕਿਸੇ ਕਿਸਮ ਦਾ ਵੀ ਇੱਕ ਰੁਪਈਆ ਵੀ ਟੈਸਟ ਦੇ ਨਾਂ ਤੇ, ਫ੍ਰੀ ਦੇ ਨਾਂ ਤੇ ਕੁਝ ਵੀ ਐਵੇਂ ਫਾਲਤੂ ਦਾ ਕੋਈ ਰਜਿਸਟ੍ਰੇਸ਼ਨ ਜੀ ਕੁਛ ਆ ਜੀ, ਫ੍ਰੀ ਦਾ ਮਤਲਬ ਫ੍ਰੀ।